ठीक <गराय Elliot> है तो जमीन का भी बात है तो 10000 25000 है जब तक उसके पास हो मालूम है चेक मत करो डायरेक्ट राजेश पार्टी का दिखा रहे हो रामलाल छोरेला राजा और एक भी कर ये फाइल पीछे आओ ये काम शुरू कर ना ਮੇਰੀ ਕੀ ਨਾਵ ਹੈ ਕੀ ਐਸਾ ਸਰ ਮੇਰਾ ਨਾਮ ਅਮੰਦੀਪ ਕੌਰ ਹੈ ਮੇਰੇ ਬੱਚੇ ਦਾ ਨਾਮ ਅਭੀਜੀਤ ਹੈ 6th ਕਲਾਸ ਵਿੱਚ ਐਸੇ ਸਾਲ ਹੀ ਉਹ ਆਇਆ ਹੈ ਤੇ ਪਰ ਹੁਣ ਜਿਹੜਾ ਮੌਸਮ ਖਰਾਬ ਹੋਣ ਕਰਕੇ ਬੱਚੇ ਸਾਡੇ ਉੱਥੇ ਫਸੇ ਹੋਏ ਸਕੂਲ ਦੇ ਵਿੱਚ ਜਵਾਰ ਜਵਾਰ ਮੋਦਿਆ ਵਿਦਿਆਲੇ ਦੇ ਵਿੱਚ ਤੇ ਅਜੇ ਤੱਕ ਸਾਡੇ ਬੱਚੇ ਬਾਹਰ ਨਹੀਂ ਆਏ ਉਥੇ ਫਸੇ ਪਏ ਨੇ ਨਾ ਕੋਈ ਪ੍ਰਸ਼ਾਸਨ ਨਾ ਕੋਈ মিডিਆ ਉਥੇ ਕੁਝ ਨਹੀਂ ਪਹੁੰਚਿਆ ਹੁਣ ਤੁਸੀਂ ਚਲੋ ਆਏ ਉਦੋਂ ਸ਼ਾਇਦ ਕੋਈ ਸੁਣਵਾਈ ਹੋ ਜੇ ਪਰ ਸਾਡੇ ਬੱਚੇ ਉਥੇ ਸੇਫ ਨਹੀਂ ਆ ਗਏ ਜੇ ਸਕੂਲ ਵਿੱਚ ਫੋਨ ਕਰਦੇ ਆ ਤਾਂ ਕੋਈ ਫੋਨ ਨਹੀਂ ਚੁੱਕਦਾ ਅਗੂ ਕਹਿੰਦੇ ਆ ਕਿ ਕਨੇ ਬੱਚੇ ਸੇਫ ਨੇ ਕੋਈ ਨਾ ਉੱਪਰਲੀ ਡੋਮ 'ਚ ਚੜਾਏ ਹੋਏ ਬੱਚੇ ਥੱਲੇੜੀ ਰੂਮ ਦੇ ਵਿੱਚੋਂ ਉੱਪਰ ਚੜਾ ਕੇ ਦਿੱਤੇ ਆ ਪਰ ਜੇ ਬਿਲਡਿੰਗ ਨੂੰ ਕੋਈ ਨੁਕਸਾਨ ਪਹੁੰਚ ਜਾਵੇ ਤਾਂ ਫਿਰ ਬੱਚੇ ਦਾ ਕੌਣ ਜ਼ਿੰਮੇਵਾਰ ਹੈ ਉਹ 30 ਤੱਕ ਜੇ ਜੇ ਜ਼ਰਦਾਰ ਨਹੀਂ ਸਰ ਇਹਨਾਂ ਨੇ ਛੁੱਟੀ ਇਹਨਾਂ ਨੇ ਕੋਈ ਛੁੱਟੀ ਨਹੀਂ ਕੀਤੀ ਸਾਰੇ ਪੰਜਾਬ ਦੇ ਵਿੱਚ ਸਕੂਲ ਦੇ ਵਿੱਚ ਛੁੱਟੀਆਂ ਨੇ 30 ਤੱਕ ਛੁੱਟੀਆਂ ਹੋਈਆਂ ਪਈਆਂ ਨੇ ਤਿੰਨ ਦਿਨੋਂ ਹੋਇਆ ਨਿਊਜ਼ ਆ ਰਹੀ ਹੈ ਕਿ ਸਕੂਲ ਦੇ ਚ ਛੁੱਟੀਆਂ ਨੇ ਛੁੱਟੀਆਂ ਨੇ ਅਸੀਂ ਇਹਨਾਂ ਨੂੰ ਫੋਨ ਕੀਤੇ ਇਸਾਰੇ ਸਾਰੇ ਪੰਜਾਬ ਵਿੱਚ ਛੁੱਟੀਆਂ ਹੋ ਗਿਆ ਨੇ ਸਾਰੇ ਸਕੂਲ ਬੰਦ ਹੈ ਕਿ ਸਾਡੇ ਬੱਚਿਆਂ ਨੂੰ ਕਿਉਂ ਨਹੀਂ ਛੁੱਟੀਆਂ ਹੋਈਆਂ ਸਾਨੂੰ ਜੀ ਸਾਨੂੰ ਸੈਂਟਰ ਸਰਕਾਰੋਂ ਸਾਨੂੰ ਕੋਈ ਆਰਡਰ ਨਹੀਂ ਆਇਆ ਜਿਸ ਨਾਲ ਆਪਾਂ ਸਕੂਲ ਨਹੀਂ ਬੰਦ ਕਰ ਸਕਦੇ ਨਾ ਹੀ ਤੁਸੀਂ ਬੱਚੇ ਲੀਵ ਤੇ ਲੈ ਕੇ ਜਾ ਸਕਦੇ ਹੋ ਹੁਣ ਕੀ ਮੰਗ ਰਹੇ ਹੋ ਹੁਣ ਸਾਡੀ ਇਹ ਮੰਗ ਹੈ ਕਿ ਸਾਡੇ ਬੱਚੇ ਜਲਦ ਤੋਂ ਜਲਦ ਸਾਡੇ ਸਾਡੇ ਬੱਚੇ ਸਾਡੇ ਕੋਲ ਹੋਣੇ ਚਾਹੀਦੇ ਸੇਫ ਹੋ ਵੀ ਹਾਂਜੀ ਸਰ ਮੇਰਾ ਨਾਮ ਸੰਧਿਆ ਮੈਂ ਤਾਲਪੁਰ ਪੰਡੋਰੀ ਤੋਂ ਹਾਂ ਮੇਰਾ ਬੇਟਾ ਮੌਲਿਕ ਸ਼ਰਮਾ ਇੱਥੇ 6th ਕਲਾਸ ਚ ਹੈ ਫਿਰ ਕੱਲ ਵੀ ਫੋਨ ਕੀਤੇ ਸੀ ਤੇ ਸਰ ਬੋਲਦੇ ਸੇਫ ਹੈ ਸਭ ਕੁਝ ਸੇਫ ਹੈ ਕੋਈ ਗੱਲ ਨਹੀਂ ਕਰ ਸ਼ਾਮ ਨੂੰ ਮੈਂ ਕਿਹਾ ਸੀ 7 ਵਜੇ ਕਿ ਸਰ ਮੈਂ ਲੈ ਜਾਂਦੀ ਆਂ ਕੇ ਤੇ ਸਰ ਨੇ ਨਹੀਂ ਭੇਜਿਆ ਕੱਲ ਵੀ ਇਹਨਾਂ ਦਾ ਸਕੂਲ ਲੱਗਾ ਹੋਇਆ ਸੀ ਜਦੋਂ ਕਿ ਜਦੋਂ ਕਿ ਸਾਰੇ ਛੁੱਟੀਆਂ ਪਈਆਂ ਹੀਆਂ ਨੇ ਕੱਲ ਵੀ ਇਹਨਾਂ ਨੇ ਕਲਾਸਿਸ ਲਗਾਈਆਂ ਨੇ ਸ਼ਾਮ ਨੂੰ ਇਹਨਾਂ ਨੇ ਰਿਮੀਡੀਅਲ ਲੱਗਦੀ ਟਿਊਸ਼ਨ ਲੱਗਦੀ ਆ ਉਹ ਵੀ ਲੱਗੀ ਇਹਨਾਂ ਦੀ ਸ਼ਾਮ ਨੂੰ ਤੇ ਬਾਕੀ ਮੈਂ ਅੱਜ ਮਾਰਨਿੰਗ ਫੋਨ ਕੀਤਾ ਐ ਮੈਂ ਬੋਲ ਰਹੀ تھی ਨਹੀਂ ਬੱਚੇ ਸੇਫ ਆ ਉਪਰਲ ਡੌਂਚ ਕਰਤੇ ਥਲਵੇਂ ਡੌਂਚ ਪਾਣੀ ਹੈ ਪ੍ਰਿੰਸੀਪਲ ਜਨ ਫੋਨ ਕੀਤਾ ਹੀ ਉਹ ਕਹਿੰਦੇ ਜੀ ਹਨ ਨੂੰ ਉੱਪਰ ਤੋਂ ਹੀ ਆਰਡਰ ਨਹੀਂ ਆਇਆ ਅਈ ਤੁਹਾਡੇ ਬੱਚੇ ਕਿੱਦਾਂ ਬੇ ਜਿੰਦੇ ਤੇ ਹੁਣ ਕੋਈ ਫੋਨ ਨਹੀਂ ਚੁੱਕਿਆ ਫੋਨ ਸਵਿਚ ਆਫ ਆ ਰਿਹਾ ਹੈ ਵਿਖਾਰੇ ਕੀ ਕਹਿੰਦੇ ਭਗਵੰਦਾਨ ਆ ਰਹੇ ਹਾਂਜੀ ਉਹ ਕਹਿੰਦੇ ਆ ਕਿ ਭਗਵੰਦਾਨ ਆ ਰਹੇ ਆ ਤੇ ਯਾਦਾ ਉਧਰ ਡਿਊਟੀਆਂ ਲੱਗੀਆਂ ਹੋਈਆਂ ਨੇ ਕਰਾਂਗੇ ਇਹਨਾਂ ਨੂੰ ਕਰਾਂਗੇ ਪਹਿਲੇ ਉਧਰ ਦੇਖ ਲਈਏ ਸਾਡੀ ਕੋਈ ਸੁਣਾਈ ਨਹੀਂ ਅਈ ਚਾਹਨੇ ਕਿਆਂ ਤੇ ਬੱਚ ਨੂੰ ਸੇਵ ਦੇ ਅੰਦਰੋਂ ਬਾਹਰ ਕੱਢਿਆ ਜਾਏ ਦੇਖੋ ਰਹੀ 112 ਨੰਬਰ ਤੇ ਅਸੀਂ ਤਿੰਨ ਵਾਰੀ ਰਿਕੁਐਸਟ ਪਾ ਦਿੱਤੀ ਕਿ ਪਲੀ ਸਰ ਸਾਡੇ ਬੱਚੇ ਅੰਦਰ ਭੁੱਖੇ ਪਾਣੀ ਖੜਿਆ ਰਾਤ ਦੇ ਵੀ ਸਾਡੇ ਬੱਚੇ ਉੱਠਿਆ ਉਹਨਾਂ ਨੇ ਕੁਝ ਨਹੀਂ ਖਾਧਾ 14 1500 ਬੱਚਾ ਇੱਕ ਗਵਰਨਮੈਂਟ ਦੇ ਅੰਦਰ ਤੇ ਸਾਡੀ ਕੋਈ ਰਿਕਵੈਸਟ ਇੱਥੇ ਜਿਹੜੀ ਉਹਨਾਂ ਨੇ ਕੰਪਲੀਟ ਨਹੀਂ ਕੀਤੀ ਅਸੀਂ ਪਤਾ ਨਹੀਂ 112 ਤੇ ਕਿੰਨੀ ਵਾਰ ਕਾਲ ਕਰ ਦਿੱਤੀ ਹਰ ਬੁਝ ਕਹਿੰਦਾ ਹਾਂ ਜਿਹੜਾ ਨਾ ਪ੍ਰਭਾਰਕ ਖੇਤਰ ਹੈ ਇਹਦੇ ਵਿੱਚ ਇੱਕ ਹੈਲਪਲਾਈਨ ਨੰਬਰ ਵਾ ਅਸੀਂ ਉੱਤੇ ਕਾਲ ਕੀਤੀ ਕਹਿੰਦੇ ਤੁਹਾਡੀ ਰਿਕਵੈਸਟ ਪਾਤੀ ਆ ਕਿਸੇ ਦਾ ਬੱਚਾ 14 1500 ਬੱਚਾ ਜਿਹੜਾ ਸਾਡਾ ਅੰਦਰ ਖੜਾ ਆ ਅਸੀਂ ਦਸੂਪੀ ਨਦਰੀਕ ਵੈਸਟ ਨੂੰ ਕੀ ਕਰੀਏ ਆਹੀ ਜਿਹੜਾ ਕਿੰਨੇ ਕਿ ਸਰਕਾਰ ਨੂੰ ਪੈਸਾ ਦੇਣ ਦੇ ਇਦਾਂ ਚੰਗਾ ਸੀ ਆਪਣੀਆਂ ਵੋਟਾਂ ਬਣਾਈਏ ਕਮ ਸੇ ਕਮ ਅਸੀਂ ਆਪਣੀ ਪੈੜੀ ਆਪਣੀ ਜ਼ਮੀਰ ਆਪਣੇ ਬੱਚੇ ਤੇ ਬਚਾ ਸਕਦੇ ਕਿੰਨੇ ਬਚਾ ਸਕਦੇ ਹੁਣ ਅਧਿਕਾਰੀ ਕੋਈ ਪਹੁੰਚਿਆ ਜੇ ਕੋਈ ਅਧਿਕਾਰੀ ਕੋਈ ਅਧਿਕਾਰੀ ਨਹੀਂ ਅਸੀਂ ਡੀਸੀ ਦਫਤਰ ਤੱਕ ਪਹੁੰਚ ਕਰਕੇ ਆਏ ਆ ਉੱਥੇ ਸਾਡੇ ਨਾਲ ਥੋੜੀ ਬទ ਸੁਣਵਾਈ ਕੀਤੀ ਆ ਪਰ ਸੰਗਲ ਦੇ ਕਿਹਾ ਕਿ ਸਾਡੇ ਕੋਲ ਵੋਟ ਕੋਈ ਅਵੇਲੇਬਲ ਨਹੀਂ ਸਾਨੂੰ ਇਹ ਜੇ ਤੱਕ ਇਹ ਨਹੀਂ ਪਤਾ ਕਿ ਸਾਡੇ ਬੱਚੇ ਸਾਡੇ ਹੱਥਾਂ ਤੱਕ ਆਉਣਗੇ ਕਿ ਨਹੀਂ ਆਉਣਗੇ ਅਸੀਂ ਇੰਨੇ ਦੁਖੀ ਆ ਅਸੀਂ ਤਾਂ ਹੁਣ ਪੂਰਾ ਰੋਵੜ ਜਾਮ ਕਰਨ ਲੱਗੇ ਆ ਜਦ ਸਾਡੇ ਬੱਚੇ ਸਾਨੂੰ ਦਿੱਤੇ ਜਾਣ ਨਹੀਂ ਤੇ ਫਿਰ ਅਸੀਂ ਇਹ ਸਕੂਲ ਬਿਲਕੁਲ ਇਹਦਾ ਬਾਈਕਟ ਕਰਾਂਗੇ ਅਸੀਂ ਇਸ ਸਕੂਲ ਵਿੱਚ ਆਪਣੇ ਬੱਚੇ ਨਹੀਂ ਪਾਉਣੇ ਕਿੰਨੇ ਬੱਚੇ ਫਸੇ ਕਿੰਨੇ ਬੱਚੇ ਟੁੱਟੇ 1500 ਬੱਚਾ ਵਾਥੇ ਤੇ ਸਾਰਾ ਬੱਚਾ ਜਿਹੜਾ ਹੋਸਟਲ ਤੇ ਇਸ ਸਕੂਲ ਦੇ ਕਿਸ ਪ੍ਰਸ਼ਾਸਨ ਉਹੀ ਤਾਂ ਸਾਡੇ ਸਕੂਲ ਨਾਲ ਗੱਲ ਹੋਈ ਉਹਨਾਂ ਨੇ ਕਿਹਾ ਸਾਡੇ ਕੋਲ ਕੋਈ ਸਹੂਲਤ ਨਹੀਂ ਆ ਨਾ ਬੱਚਿਆਂ ਦੇ ਕੋਈ ਬੈਲਟ ਆ ਵਾ ਅਗਰ ਪਾਣੀ ਜ਼ਿਆਦਾ ਆ ਜਾਂਦਾ ਬੱਚੇ ਕੋ ਤਾਂ ਆਪਣੀ ਸੇਫਟੀ ਬੈਲਟ ਵੀ ਨਹੀਂ ਹੈਗੀ ਕਿ ਬੱਚਾ ਅਗਰਾ ਮਾਰਦਾ ਵੀ ਤੁਹਾਨੂੰ ਪਤਾ ਹੈ ਕਿ ਡਾਂਡੀਆਂ ਹੁੰਦੀਆਂ ਸਰਕਾਰੀ ਸਕੂਲ ਦੀਆਂ ਜੇ ਇਮਾਰਤ ਨੂੰ ਕੁਝ ਹੋ ਜਾਂਦਾ ਬੱਚੇ ਨੂੰ ਕੋਈ ਕੌਣ ਜ਼ਿੰਮੇਵਾਰ ਵਾ ਜੇ ਕੱਲ ਨੂੰ ਸਾਡੇ ਇੱਕ ਬੱਚੇ ਨੂੰ ਵੀ ਖਰੋਚ ਆਉਂਦੀ ਆ ਤਾਂ ਉਹਦਾ ਜ਼ਿੰਮੇਵਾਰ ਸਿਰਫ ਭਗਵੰਤ ਮਾਨ ਸਿਰਫ ਭਗਵੰਤ ਮਾਨ ਕਿਉਂਕਿ ਸਾਰੀ ਜਿੰਨੀ ਪੁੱਛੀਦਾ ਵਾ ਜੇ ਭਗਵੰਤ ਮਾਨ ਦੀ ਨਾ ਗੁਰਾਇਆ ਉਹ ਸਾਰੀ ਫੋਰਸ ਉਹਦੇ ਪਿੱਛੇ ਗਈ ਆ ਡੀਸੀ ਉਹਦੇ ਪਿੱਛੇ ਗਿਆ ਵਾ ਐਸ ਡੀ ਐਮ ਉਹਦੇ ਪਿੱਛੇ ਗਿਆ ਵਾ ਅਸੀਂ ਦੋਸਤੋ ਕਿਹਦੇ ਕੋਲ ਜਾਈਏ ਜੇ ਅਸੀਂ ਥਾਣੇ 'ਚ ਜਾਂਦੇ ਆ ਸਾਰੇ ਕਹਿੰਦੇ ਕਿ ਇੱਥੇ ਕੋਈ ਹੈ ਹੀ ਨਹੀਂ ਸਾਰਾ ਜੋ ਪ੍ਰਸ਼ਾਸਨ ਵਾ ਉਹ ਭਗਵੰਤ ਮਾ ਦੀ ਦੇਖ ਦੇਖ ਵਿੱਚ ਗਿਆ ਵਾ ਤਾਂ ਸਾਡੇ ਪਿੱਛੇ ਕਿੱਥੇ ਜਾਣ ਅਸੀਂ ਕਿਹਦੇ ਸਿਰ ਤੇ ਪਰੋਣ ਬੱਚੇ ਸਾਡੀ ਆ ਜਾਂਦੇ ਫਿਰ ਅਸੀਂ ਆਪਣੀ ਜ਼ਿੰਦਗੀ ਜਿਹੜੀ ਉਹਨੂੰ ਜੋਖਮ ਵਿੱਚ ਪਾ ਕੇ ਅਸੀਂ ਆਪਣੇ ਬੱਚੇ ਲੈ ਕੇ ਆਉਨੇ ਪਰ ਉਹਦੀ ਜ਼ਿੰਮੇਵਾਰ ਜਿਹੜਾ ਵਾ ਭਗਵਾਨ ਤਾਂ ਮਾਨ ਸਰਕਾਰ ਹੋਏਗੀ ਜੀ ਨਾਮ ਜੀ ਮੇਰਾ ਨਾਮ ਮੰਜੂਆ ਮੈਂ ਤਰਕਪੁਰ ਪੰਡੋਰੀ ਤੋਂ ਮੇਰੀ ਬੇਟੀ 6th ਕਲਾਸ ਸਿੱਖ ਤੇ ਪੜ੍ਹਦੀ ਹੇ ਸਟਾਈਲ ਤੇ ਅਸ ਪਪਾ ਕੱਲ ਦਾ ਹੀ ਸਰ ਬੋਤ ਫੋਨ ਕਰ ਰਹੇ ਆ ਸਕੂਲ ਦੇ ਵਿੱਚ ਕਿ ਬੱਚੇ ਸਾਰਿਆਂ ਨੇ ਛੁੱਟੀਆਂ ਪੈ ਗਈਆਂ ਤੇ ਸਾਡੇ ਬੱਚਿਆਂ ਨੂੰ ਵੀ ਸਿਰ ਛੁੱਟੀਆਂ ਪਈਆਂ ਜਾਂ ਕਿੱਦਾਂ ਵਾ ਕੀ ਮੋਲਚਾਲ ਆ ਪਰ ਕਹਿੰਦੇ ਹੀ ਬਸ ਕਹਿੰਦੇ ਕਿ ਬੱਚੇ ਠੀਕ ਆ ਠਾਠੇ ਬਿਲਕੁਲ ਠੀਕ ਆ ਹੁਣ ਸੂਬਾ ਸ਼ੀਵੈ ਦਾ ਪਾਣੀ ਇੱਥੇ ਕਾਫੀ ਰਾਦਾ ਚੁੱਕਿਆ ਵਾ ਬੱਚੇ ਸਾਡੇ ਫਸੇ ਹੋਇਆ ਪਰ ਸਾਨੂੰ ਕੋਈ ਵੀ ਹੈਲਪ ਨਹੀਂ ਮਿਲ ਰਹੀ ਇੱਥੋਂ ਅਸੀਂ ਪਿੰਡ ਦੇ ਬਾਹਰ ਖੜੇ ਆ ਲੱਖੋ ਵਾਲ ਵਾਲੇ ਸਾਈਡ ਪਰ ਕੋਈ ਹੈਲਪ ਨਹੀਂ ਮਿਲਦੀ ਹੁਣ ਪ੍ਰਸ਼ਾਸਨ ਨੂੰ ਸਾਡੀ ਕਰ ਇਹ ਬੇਨਤੀ ਹੈ ਸਾਡੀ ਕਿ ਜਲ ਤੋ ਜਲ ਸਾਡੇ ਬੱਚੇ ਬਾਹਰ ਆ ਬੱਚੇ ਨਾਲ ਗਲਤ ਹੋਇਆ ਕੋਈ ਬੱਚੇ ਨਾਲ ਗਲਤ ਕੋਈ ਨਹੀਂ ਹੋਈ ਹੈਗੀ ਹੁਣ ਕਿੱਥੇ ਬੱਚੇ ਜਿਮਲਡੀ ਦੀ ਬਿਲਡਿੰਗ ਕਿੱਥੇ ਬਿਡੇ ਸਾਨੂੰ ਤੇ ਹੀ ਕਿਹਾ ਗਿਆ ਕਿ ਦੂਸਰੀ ਬਿਲਡਿੰਗ ਚ ਹੈ ਬੱਚੇ ਕਿਉਂਕਿ ਨੀਚੇ ਵਾਲੀ ਬਿਲਡਿੰਗ ਤੇ ਪੂਰੀ ਪਾਣੀ ਨਾਲ ਭਰੀ ਹੋਈ ਆ

तो तेरे टास्क में कुछ पल दे सकते है जब तक उसके खत्म हो न तब जब तू अंडरस्टैंड कर जाए सारे काम आ जाए हां दिखा ले और काम चालू कर दे और जरा और स्पीड कर भाई रुक जा और ये काम शुरू करदा ਹੇ ਕੀ ਨਵਾਂ ਕੀ ਹੋਇਆ ਸਾਰਾ ਸਾ ਮੇਰਾ ਨਾਮ ਅਮੰਦੀਪ ਕੌਰ ਹੈ ਮੇਰੇ ਬੱਚੇ ਦਾ ਨਾਮ ਅਭੀਜੀਤ ਹੈ 6th ਕਲਾਸ ਵਿੱਚ ਐਸੇ ਸਾਲ ਹੀ ਉਹ ਆਇਆ ਹੈ ਤੇ ਪਰ ਹੁਣ ਜਿਹੜਾ ਮੌਸਮ ਖਰਾਬ ਹੋਣ ਕਰਕੇ ਬੱਚੇ ਸਾਡੇ ਇੱਥੇ ਫਸੇ ਹੋਏ ਸਕੂਲ ਦੇ ਵਿੱਚ ਜਵਾਹਰ ਮੋਧਿਆ ਵਿਦਿਆਲੇ ਦੇ ਵਿੱਚ ਤੇ ਅਜੇ ਤੱਕ ਸਾਡੇ ਬੱਚੇ ਬਾਹਰ ਨਹੀਂ ਆਏ ਉੱਥੇ ਫਸੇ ਪਏ ਨੇ ਨਾ ਕੋਈ ਪ੍ਰਸ਼ਾਸਨ ਨਾ ਕੋਈ মিডিਆ ਉੱਥੇ ਕੁਝ ਨਹੀਂ ਪਹੁੰਚਿਆ ਹੁਣ ਤੁਸੀਂ ਜਲੋ ਆਏ ਉਹਨਾਂ ਸ਼ਾਇਦ ਕੋਈ ਸਾਨੂੰ ਆਈ ਹੋ ਜੇ ਪਰ ਸਾਡੇ ਬੱਚੇ ਉੱਥੇ ਸੇਫ ਨਹੀਂ ਹੈਗੇ ਜੇ ਸਕੂਲ ਵਿੱਚ ਫੋਨ ਕਰਦੇ ਆਂ ਤਾਂ ਕੋਈ ਫੋਨ ਨਹੀਂ ਚੁੱਕਦਾ ਅਗੂ ਕਹਿੰਦੀ ਹੈ ਕਿ ਥਰੇ ਬੱਚੇ ਸੇਫ ਨੇ ਕੋਈ ਨਾ ਉੱਪਰਲੀ ਰੂਮ 'ਚ ਚੜਾਏ ਹੋਏ ਬੱਚੇ ਥਲੜੀ ਰੂਮ ਦੇ ਵਿੱਚ ਉੱਪਰ ਚੜਾ ਕੇ ਦਿੱਤੇ ਆ ਪਰ ਜੇ ਬਿਲਡਿੰਗ ਨੂੰ ਕੋਈ ਨੁਕਸਾਨ ਪਹੁੰਚ ਜਾਵੇ ਤਾਂ ਫਿਰ ਬੱਚੇ ਦਾ ਕੌਣ ਜ਼ਿੰਮੇਵਾਰ ਹੈ 30 ਤੱਕ ਛੁੱਟਿਆ ਰਹੇ ਜ਼ਰਦਾਰ ਨਹੀਂ ਸਰ ਇਹਨਾਂ ਨੇ ਕਿਤੇ ਇਹਨਾਂ ਨੇ ਕੋਈ ਛੁੱਟੀ ਨਹੀਂ ਕੀਤੀ ਸਾਰੇ ਪੰਜਾਬ ਦੇ ਵਿੱਚ ਸਕੂਲ ਦੇ ਵਿੱਚ ਛੁੱਟੀਆਂ ਨੇ 30 ਤੱਕ ਛੁੱਟੀਆਂ ਹੋਈਆਂ ਪਈਆਂ ਨੇ ਤਿੰਨ ਦਿਨ ਹੋ ਗਏ ਨਿਊਜ਼ ਆ ਰਹੀ ਹੈ ਕਿ ਸਕੂਲ ਦੇ ਵਿੱਚ ਛੁੱਟੀਆਂ ਨੇ ਛੁੱਟੀਆਂ ਨੇ ਅਸੀਂ ਇਹਨਾਂ ਨੂੰ ਫੋਨ ਕੀਤੇ ਇਸਾਰੇ ਸਾਰੇ ਪੰਜਾਬ ਵਿੱਚ ਛੁੱਟੀਆਂ ਹੋ ਗਿਆ ਨੇ ਸਾਰੇ ਸਕੂਲ ਬੰਦ ਹੈ ਕਿ ਸਾਡੇ ਬੱਚਿਆਂ ਨੂੰ ਕਿਉਂ ਨਹੀਂ ਛੁੱਟੀਆਂ ਹੋਈਆਂ ਸਾਨੂੰ ਜੇ ਸਾਨੂੰ ਸੈਂਟਰ ਸਰਕਾਰੋਂ ਸਾਨੂੰ ਕੋਈ ਆਰਡਰ ਨਹੀਂ ਆਇਆ ਜੇ ਸਰਕਾਰ ਬਾ ਸਕੂਲ ਨਹੀਂ ਬੰਦ ਕਰਦਾ ਸਾਡੇ ਨਾ ਹੀ ਤੁਸੀਂ ਬੱਚੇ ਲੀਵ ਤੇ ਲੈ ਕੇ ਜਾ ਸਕਦੇ ਹੋ ਜੀ ਮੰਗਦੇ ਹੁਣ ਸਾਡੇ ਅਸੀਂ ਮੰਗ ਕੇ ਸਾਡੇ ਬੱਚੇ ਜਲਦ ਤੋਂ ਜਲਦ ਸਾਡੇ ਸਾਡੇ ਬੱਚੇ ਸਾਡੇ ਕੋਲ ਹੋਣੇ ਚਾਹੀਦੇ ਸੇਫ ਹੋ ਵੀ ਹਾਂ ਜੀ ਸਰ ਮੇਰਾ ਨਾਮ ਸੰਧਿਆ ਮੈਂ ਤਾਲਪੁਰ ਪੰਡੋਰੀ ਤੋਂ ਹਾਂ ਮੇਰਾ ਬੇਟਾ ਮੌਲਿਕ ਸ਼ਰਮਾ ਇੱਥੇ 6th ਕਲਾਸ 'ਚ ਹੈ ਤੇ ਕੱਲ ਵੀ ਫੋਨ ਕਿਤੇ ਸੀ ਤੇ ਸਰ ਬੋਲਦੇ ਸੇਫ ਆ ਸਭ ਕੁਝ ਸੇਫ ਹੈ ਕੋਈ ਗੱਲ ਨਹੀਂ ਕਸ਼ਮ ਵਿੱਚ ਮੈਂ ਕੀ ਸਿੱਖ ਸਕਤੇ ਜੀ ਸਰ ਮੈਂ ਲੈ ਜਾਂਦੀ ਆਂਗੇ ਤੇ ਸਰ ਨੇ ਨਹੀਂ ਭੇਜਿਆ ਕੱਲ ਵੀ ਨਾ ਤਾਂ ਸਕੂਲ ਲੱਗਾ ਹੋਇਆ ਸੀ ਤੁਹਾਨੂੰ ਕੀ ਜਦੋਂ ਕਿ ਸਾਰੇ ਛੁੱਟੀਆਂ ਪਈਆਂ ਹੋਈਆਂ ਨੇ ਕੱਲ ਵੀ ਇਹਨਾਂ ਨੇ ਕਲਾਸਿਸ ਲਗਾਈਆਂ ਨੇ ਸ਼ਾਮ ਨੂੰ ਇਹਨਾਂ ਨੇ ਰਿਮੀਡੀਅਲ ਲੱਗਦੀ ਟਿਊਸ਼ਨ ਲੱਗਦੀ ਆ ਉਹ ਵੀ ਲੱਗੀ ਇਹਨਾਂ ਦੀ ਸ਼ਾਮ ਨੂੰ ਤੇ ਬਾਕੀ ਮੈਂ ਅੱਜ ਮਾਰਨਿੰਗ ਫੋਨ ਕੀਤਾ ਐ ਮੈਂ ਬੋਲ ਰਹੀ تھی ਨਹੀਂ ਬੱਚਾ ਸੇਫ ਆ ਉਪਰ ਵੱਲ ਡੌਂਚ ਕਰਤੇ ਥਲਵੇਂ ਡੌਂਚ ਪਾਣੀ ਹੈ ਪ੍ਰਿੰਸੀਪਲ ਜਨ ਫੋਨ ਕੀਤਾ ਹੀ ਉਹ ਕਹਿੰਦੇ ਜੀ ਹਨ ਨੂੰ ਉਪਰ ਤੋਂ ਹੀ ਆਰਡਰ ਨਹੀਂ ਆਇਆ ਅਈ ਤੁਹਾਡੇ ਬੱਚੇ ਕਿੱਦਾਂ ਬੇ ਜਿੰਦੇ ਤੇ ਹੁਣ ਕੋਈ ਫੋਨ ਨਹੀਂ ਚੁੱਕਿਆ ਫੋਨ ਸਵਿਚ ਆਫ ਆ ਰਿਹਾ ਹੈ ਦੇ ਘਰ ਕੀ ਕਹਿੰਦੇ ਭਗਵੰਦ ਜੀ ਆ ਰਿਹਾ ਹਾਂਜੀ ਉਹ ਕਹਿੰਦੇ ਆ ਕਿ ਭਗਵੰਦ ਜੀ ਆ ਰਿਹਾ ਤੇ ਯਾਦਾ ਉਧਰ ਡਿਊਟੀਆਂ ਲੱਗੀਆਂ ਹੋਈਆਂ ਨੇ ਕਰਾਂਗੇ ਇਹਨਾਂ ਨੂੰ ਕਰਾਂਗੇ ਪਹਿਲੇ ਉਧਰ ਦੇਖ ਲਈਏ ਸਾਡੀ ਕੋਈ ਸੁਣਾਈ ਨਹੀਂ ਅਈ ਚਾਹਨੇ ਕਿਆਂ ਤੇ ਬੱਚੇ ਨੂੰ ਸੇਫਲੀ ਅੰਦਰੋਂ ਬਾਹਰ ਕੱਢਿਆ ਜਾਏ ਦੇਖ ਲਈ 112 ਨੰਬਰ ਤੇ ਅਸੀਂ ਤਿੰਨ ਵਾਰੀ ਰਿਕਵੈਸਟ ਪਾ ਦਿੱਤੀ ਕਿ ਪਲੀ ਸਰ ਸਾਡੇ ਬੱਚੇ ਅੰਦਰ ਭੁੱਖੇ ਪਾਣੇ ਕਰਿਆ ਰਾਤ ਦੇ ਵਿੱਚ ਸਾਡੇ ਬੱਚੇ ਉੱਥੇ ਆ ਉਹਨਾਂ ਨੇ ਕੁਝ ਨਹੀਂ ਕਰਦੇ 14 1500 ਬੱਚਾ ਇੱਕ ਗਵਰਨਮੈਂਟ ਦੇ ਅੰਦਰ ਤੇ ਸਾਡੀ ਕੋਈ ਰਿਕਵੈਸਟ ਇੱਥੇ ਜਿਹੜੀ ਉਹਨਾਂ ਨੇ ਕੰਪਲੀਟ ਨਹੀਂ ਕੀਤੀ ਅਸੀਂ ਪਤਾ ਨਹੀਂ 112 ਤੇ ਕਿੰਨੀ ਵਾਰ ਕਾਲ ਕਰ ਦਿੱਤੀ ਹਰ ਬੱਚੇ ਕਹਿੰਦਾ ਹਰ ਜਿਹੜਾ ਨਾ ਪ੍ਰਭਾਰਮਤ ਖੇਤਰ ਇਹਦੇ ਵਿੱਚ ਇੱਕ ਹੈਲਪਲਾਈਨ ਨੰਬਰ ਵਾ ਅਸੀਂ ਉੱਥੇ ਕਾਲ ਕੀਤੀ ਕਹਿੰਦੇ ਤੁਹਾਡੀ ਰਿਕਵੈਸਟ ਪਾਤੀ ਆ ਇਸੇ ਤੱਕ ਬੱਚਾ 14-1500 ਬੱਚਾ ਜਿਹੜਾ ਸਾਡਾ ਅੰਦਰ ਖੜਾ ਆ ਅਸੀਂ ਦਸੂ ਪੀਨੇ ਦੇ ਰਿਕਵੈਸਟ ਨੂੰ ਕੀ ਕਰੀਏ ਅਸੀਂ ਜਿਹੜਾ ਕਿੰਨੇ ਕਿ ਸਰਕਾਰ ਨੂੰ ਪੈਸਾ ਦੇਣ ਦੇ ਇਦਾਂ ਚੰਗਾ ਸੀ ਆਪਣੀਆਂ ਵੋਟਾਂ ਬਣਾਈਏ ਕਮ ਸੇ ਕਮ ਅਸੀਂ ਆਪਣੀ ਪੈੜੀ ਆਪਣੀ ਜ਼ਮੀਨ ਆਪਣੀ ਬੱਚੇ ਤੇ ਬਚਾ ਸਕਦੇ ਕਿੰਨੇ ਬਚਾ ਸਕਦੇ ਹੁਣ ਅਥਾਰੀ ਕੋਈ ਪਹੁੰਚਿਆ ਜੇ ਕੋਈ ਅਧਿਕਾਰੀ ਕੋਈ ਅਧਿਕਾਰੀ ਨਹੀਂ ਅਸੀਂ ਡੀਸੀ ਦਫ਼ਤਰ ਤੱਕ ਪਹੁੰਚ ਕਰਕੇ ਆਏ ਆ ਉੱਥੇ ਸਾਡੇ ਨਾਲ ਥੋੜੀ ਬਦੀ ਸੁਣਵਾਈ ਕੀਤੀ ਆ ਸਾਨੂੰ ਨੇ ਕਿਹਾ ਕਿ ਸਾਡੇ ਕੋਲ ਬੋਟ ਕੋਈ ਅਵੇਲੇਬਲ ਨਹੀਂ ਸਾਨੂੰ ਇਹ ਜਤਾ ਕੇ ਨਹੀਂ ਪਤਾ ਕਿ ਸਾਡੇ 25 ਸਾਡੇ ਹੱਥੋਂ ਤੱਕ ਆਉਣਗੇ ਕਿ ਨਹੀਂ ਆਉਣਗੇ ਅਸੀਂ ਇੰਨੇ ਦੁਖੀ ਆ ਅਸੀਂ ਤਾਂ ਹੁਣ پورا ਰੋਡ ਜਾਮ ਕਰਨ ਲੱਗੇ ਆ ਜਾਲ ਸਾਡੇ 25 ਸਾਨੂੰ ਦਿੱਤੇ ਜਾਣ ਨਹੀਂ ਤੇ ਫਿਰ ਅਸੀਂ ਇਸ ਸਕੂਲ ਬਿਲਕੁਲ ਇਹਦਾ ਬਾਈਕਟ ਕਰਾਂਗੇ ਅਸੀਂ ਇਸ ਸਕੂਲ ਵਿੱਚ ਆਪਣੇ ਬੱਚੇ ਨਹੀਂ ਪਾਉਣੇ ਕਿੰਨੇ ਬੱਚੇ ਫਸੇ ਕਿੰਨੇ ਬੱਚੇ ਡੁੱਬੇ 1500 ਬੱਚਾ ਵਾਹ ਤੇ ਸਾਰਾ ਬੱਚਾ ਜਿਹੜਾ ਹੋਸਟਲ ਸਕੂਲ ਦੇ ਕਿਸੇ ਪ੍ਰਸ਼ਾਸਨ ਨੇ ਉਹੀ ਸਾਡੇ ਸਕੂਲ ਨਾਲ ਗੱਲ ਹੋਈ ਉਹਨਾਂ ਨੇ ਕਿਹਾ ਸਾਡੇ ਕੋਲ ਕੋਈ ਸਹੂਲਤ ਨਹੀਂ ਆ ਨਾ ਬੱਚਿਆਂ ਦੇ ਕੋਈ ਬੈਲਟ ਆ ਵਾ ਅਗਰ ਪਾਣੀ ਜ਼ਿਆਦਾ ਆ ਜਾਂਦਾ ਬੱਚੇ ਕੋਲ ਆਪਣੀ ਸੇਫਟੀ ਬੈਲਟ ਵੀ ਨਹੀਂ ਹੈਗੀ ਕਿ ਬੱਚਾ ਅਗਰਾ ਮਾਰਦਾ ਵੀ ਤੁਹਾਨੂੰ ਪਤਾ ਹੈ ਕਿ ਡਾਂਡੀਆਂ ਹੁੰਦੀਆਂ ਸਰਕਾਰੀ ਸਕੂਲ ਦੀਆਂ ਜੇ ਇਮਾਰਤ ਨੂੰ ਕੁਝ ਹੋ ਜਾਂਦਾ ਬੱਚੇ ਨੂੰ ਕੋਈ ਕੌਣ ਜ਼ਿੰਮੇਵਾਰ ਵਾ ਜੇ ਕੱਲ ਨੂੰ ਸਾਡੇ ਇੱਕ ਬੱਚੇ ਨੂੰ ਵੀ ਖਰੋਚ ਆਉਂਦੀ ਆ ਤਾਂ ਉਹਦਾ ਜ਼ਿੰਮੇਵਾਰ ਸਿਰਫ ਭਗਵੰਤਮਾਨ ਸਿਰਫ ਭਗਵੰਤਮਾਨ ਕਿਉਂਕਿ ਸਾਰੀ ਜਿੰਨੀ ਪੁੱਛੀਦਾ ਵਾ ਜੇ ਭਗਵੰਤਮਾਨ ਦੀ ਨਾ ਗੁਰਾਇਆ ਵਾ ਸਾਰੀ ਫੋਰਸ ਉਹਦੇ ਪਿੱਛੇ ਗਈ ਆ ਡੀਸੀ ਉਹਦੇ ਪਿੱਛੇ ਗਿਆ ਵਾ ਐਸ ਡੀ ਐਮ ਉਹਦੇ ਪਿੱਛੇ ਗਿਆ ਵਾ ਅਸੀਂ ਦੋਸਤੋ ਕਿਹਦੇ ਕੋਲ ਜਾਈਏ ਜੇ ਅਸੀਂ ਥਾਣੇ 'ਚ ਜਾਨੇ ਸਾਰੇ ਕਹਿੰਦੇ ਕਿ ਇੱਥੇ ਕੋਈ ਹੈ ਹੀ ਨਹੀਂ ਸਾਰਾ ਜੋ ਪ੍ਰਸ਼ਾਸਨ ਵਾ ਉਹ ਭਗਵੰਤ ਮਾ ਦੀ ਦੇਖ-ਰੇਖ ਵਿੱਚ ਗਿਆ ਵਾ ਤਾਂ ਸਾਡੇ ਬੱਚੇ ਕਿੱਥੇ ਜਾਣ ਅੱਜ ਕਿਹਦੇ ਸਿਰ ਤੇ ਪੜਾਉਣ ਬੱਚੇ ਸੱਡੀਆਂ ਜਾਂ ਤੇ ਫਿਰ ਅਸੀਂ ਆਪਣੀ ਜ਼ਿੰਦਗੀ ਜਿਹੜੀ ਉਹਨੂੰ ਜੋਖਮ ਵਿੱਚ ਪਾ ਕੇ ਅਸੀਂ ਆਪਣੇ ਬੱਚੇ ਲੈ ਕੇ ਆਉਨੇ ਪਰ ਉਹਦੀ ਜ਼ਿੰਮੇਵਾਰ ਜਿਹੜਾ ਵਾ ਭਗਵਾਨ ਤਾਂ ਮਾਨ ਸਰਕਾਰ ਹੋਏਗੀ ਕੀ ਨਾਮ ਬੱਚੇ ਦਾ ਹਾਂਜੀ ਸਰ ਮੇਰਾ ਨਾਮ ਮੰਜੂ ਹੈ ਮੈਂ ਤਰਕਰ ਪੰਡੋਰੀ ਤੋਂ ਹਾਂ ਮੇਰੀ ਬੇਟੀ 6th ਕਲਾਸ ਸਿੱਖਤ ਪੜਦੀ ਉਸਟਾਈਲ ਆ ਤੇ ਆਸ ਪਪਾ ਕੱਲ ਦਾ ਹੀ ਸਰ ਉਹ ਤੋਂ ਫੋਨ ਕਰੰਦੇ ਆ ਸਕੂਲ ਦੇ ਵਿੱਚ ਕਿ ਬੱਚੇ ਸਾਰਿਆਂ ਨੇ ਛੁੱਟੀਆਂ ਪੈ ਗਈਆਂ ਤੇ ਸਾਡੇ ਬੱਚਿਆਂ ਨੂੰ ਵੀ ਸਿਰ ਛੁੱਟੀਆਂ ਪਈਆਂ ਜਾਂ ਕਿੱਦਾਂ ਵਾ ਕੀ ਮੋਲ ਚਾਲ ਪਰ ਕਹਿੰਦੇ ਹੀ ਬਸ ਕਹਿੰਦੇ ਕਿ ਬੱਚੇ ਠੀਕ ਆ ਡਾਡੇ ਬਿਲਕੁਲ ਠੀਕ ਆ ਹੁਣ ਸੋਬਾ ਸ਼ੀਵ ਦੇ ਪਾਣੀ ਇੱਥੇ ਕਾਫੀ ਰਾਧਾ ਚੁੱਕਿਆ ਵਾ ਬੱਚੇ ਸਾਡੀ ਫਸੇ ਹੋਏ ਆ ਪਰ ਸਾਨੂੰ ਕੋਈ ਵੀ ਹੈਲਪ ਨਹੀਂ ਮਿਲ ਰਹੀ ਇੱਥੋਂ ਅਸੀਂ ਪਿੰਡ ਦੇ ਬਾਹਰ ਖੜੇ ਆ ਲਖੋਵਾਲ ਵਾਲੇ ਸਾਈਡ ਪਰ ਕੋਈ ਹੈਲਪ ਨਹੀਂ ਮਿਲਦੀ ਹੁਣ ਪ੍ਰਸ਼ਾਸਨ ਨੂੰ ਸਾਡੀ ਗੱਲ ਇਹ ਬੇਨਤੀ ਹੈ ਸਾਡੀ ਕਿ ਜਲਤ ਜਲਸਾ ਦੇ ਬੱਚੇ ਬਾਹਰ ਆਣ ਬੱਚੇ ਨੇ ਗਲਤ ਹੋਈ ਆ ਕੋਈ ਬੱਚੇ ਨਾਲ ਗਲਤ ਕੋਈ ਨਹੀਂ ਹੋਈ ਹੈਗੀ ਹੋਰ ਕਿਤੇ ਬੱਚੇ ਬਿਲਡਿੰਗ ਦੇ ਬੱਚੇ ਕਿਸੇ ਮਿਲੇ ਸਾਨੂੰ ਤੇ ਹੀ ਕਿਹਾ ਗਿਆ ਕਿ ਦੂਸਰੀ ਬਿਲਡਿੰਗ 'ਚ ਹੈ ਬੱਚੇ ਨੇ ਕਿਉਂਕਿ ਨੀਚਲੇ ਬਿਲਡਿੰਗ 'ਚ ਪੂਰੀ ਪਾਣੀ ਨਾ ਭਰੀ ਹੋਈ ਆ